ਤੇਰੇ ਮੈਨੂੰ ਮੇਰੀ ਮਾਂ ਦਾ ਮੈਂ ਵੇਖ ਲਾ ਰੱਜ ਗਿਆ ਆਪਣੇ ਪੋਤੇ ਤਰਜੇ ਕਰਾਂ ਕਿਉਂ ਕੀ ਤੇਰੇ ਨਾਲ ਬੀਤਿਆ ਓਏ।
ਆ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਨਿਰਲੇਪ ਟੀਵੀ ਨਾਲ ਤੇ ਮੈਂ ਹਾਂ ਗੁਰਵਿੰਦਰ ਸਿੰਘ ਗੁਰਾਇਆ। ਅੱਜ ਇੱਕ ਬਹੁਤ ਹੀ ਮੰਦਭਾਗੀ ਖਬਰ ਜਿਹੜੀ ਹੈ ਜ਼ਿਲ੍ਹਾ gurdaspur ਦੇ ਪਿੰਡ ਚੇਚੀਆਂ ਛੌੜੀਆਂ ਤੋਂ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਪਿੰਡ ਚੇਚੀਆਂ ਛੌੜੀਆਂ ਦੇ ਹਦੂਦ ਦੇ ਵਿੱਚ ਜਿਹੜਾ ਦਰਿਆ ਬਿਆਸ ਪੈਂਦਾ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ ਕਿ ਦਰਿਆ ਬਿਆਸ ਦੇ ਵਿੱਚ ਇੱਕ ਨੌਜਵਾਨ ਆ ਜੋ ਅ, ਮਨਦੀਪ ਸਿੰਘ ਨਾਂ ਦਾ ਅ, ਪੁੱਤਰ ਅ, ਨਰਿੰਦਰ ਸਿੰਘ ਵਾਸੀ ਅ, ਚੇਚੀਆਂ ਛੌੜੀਆਂ, ਜੋ ਕਿ ਇਸ ਅ, ਡੂੰਘੇ ਪਾਣੀ ਦੇ ਵਿੱਚ, ਦਰਿਆ ਦੇ ਪਾਣੀ ਦੇ ਵਿੱਚ ਜਿਹੜਾ ਵਾ ਡੁੱਬ ਜਾਣ ਦੀ ਖਬਰ ਜਿਹੜੀ ਆ ਪਿੰਡ ਵਾਸੀਆਂ ਤੋਂ ਪ੍ਰਾਪਤ ਹੋਈ ਹੈ। ਸੋ ਮਿਲੀ ਜਾਣਕਾਰੀ ਅਨੁਸਾਰ ਜਿੱਥੇ ਤਮਾਮ ਪਿੰਡ ਵਾਸੀ, ਇਲਾਕਾ ਵਾਸੀ ਜਿਹੜੇ ਨੇ ਅ, ਨੌਜਵਾਨ ਦੀ ਭਾਲ ਵਾਸਤੇ ਜੋ ਪਾਣੀ ਦੇ ਵਿੱਚ ਲਾਪਤਾ ਹੋ ਚੁੱਕਾ ਹੈ, ਉਹਦੀ ਭਾਲ ਵਾਸਤੇ ਜਦੋਜਹਿਦ ਕਰ ਰਹੇ ਨੇ, ਚਾਰਾਜੋਈ ਕਰ ਰਹੇ ਨੇ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਸੰਬੰਧਿਤ ਥਾਣਾ ਪੁਰਾਣਾ ਸ਼ਾਲਾ ਦੀ, ਤੇ ਪੁਰਾਣਾ ਸ਼ਾਲਾ ਦੀ ਪੁਲਿਸ ਵੀ ਜਿਹੜੀ ਆ ਫੌਰੀ ਤੌਰ ਤੇ ਇਹ ਖਬਰ ਮਿਲਦੇ ਹੀ ਜਿਹੜੀ ਆ ਇੱਥੇ ਉਹਨਾਂ ਦੀ ਟੀਮ ਜਿਹੜੀ ਹੈ, ਥਾਣਾ ਮੁਖੀ ਨੇ ਸਾਡੇ ਨਾਲ ਐਸਐਚਓ ਸਾਹਿਬ ਦੀਪਿਕਾ, ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਪੁੱਜ ਚੁੱਕੀ ਹੈ। ਉਹ ਵੀ ਆਪਣੇ ਜਿਹੜੇ ਨੇ ਰਾਹਤ ਕਾਰਜ ਦੇ ਵਿੱਚ ਜੁਟੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਪਿੰਡ ਵਾਸੀ ਵੀ ਵਿਚਾਰੇ ਜਿਹੜੇ ਨੇ ਬੇਵੱਸ ਨੇ, ਕਿਉਂਕਿ ਅੱਗੇ ਪਾਣੀ ਦਾ ਵਹਾਅ ਜਿਹੜਾ ਵਾ ਜਿਵੇਂ ਅ, ਪਹਾੜੀ ਏਰੀਏ ਦੇ ਵਿੱਚ ਬਰਸਾਤੀ ਮੌਸਮ ਹੋਣ ਕਰਕੇ ਦਿਨ ਬ ਦਿਨ ਪਾਣੀ ਦਾ ਵਹਾਅ ਜਿਹੜਾ ਵਾ ਉਹ ਵੱਧਦਾ ਹੋਇਆ ਨਜ਼ਰ ਆ ਰਿਹਾ, ਜਿਸ ਨੂੰ ਲੈ ਕੇ ਪਿੰਡ ਵਾਸੀਆਂ ਵੱਲੋਂ ਦੱਸਿਆ ਜਾ ਰਿਹਾ ਕਿ ਇਹ ਨੌਜਵਾਨ ਜਿਹੜਾ ਇਸ ਦਾ ਇਸ ਦੇ ਖੇਤ ਜਿਹੜੇ ਸਨ ਇਸ ਦਰਿਆ ਦੀ ਹਦੂਦ ਦੀ ਪਰਲੀ ਸਾਈਡ ਤੇ ਸਨ, ਪਾਰਲੀ ਸਾਈਡ ਤੇ ਸਨ, ਜਿੱਥੇ ਪਪੂਲਰਾਂ ਦੀ ਕਟਾਈ ਜਿਹੜੀ ਇਹਨਾਂ ਦੇ ਪਰਿਵਾਰ ਵੱਲੋਂ, ਕਿਸਾਨਾਂ ਦੇ ਪਰਿਵਾਰ ਵੱਲੋਂ ਜਿਹੜੀ ਕੀਤੀ ਜਾ ਰਹੀ ਸੀ, ਤੇ ਕੁਝ ਨੌਜਵਾਨ ਸੀ ਜੋ ਮਜ਼ਦੂਰ, ਉਹ ਇਹ ਉਸ ਪਾਰ ਨੂੰ ਲੰਘਣ ਦੀ ਫਰਾਕ ਨੂੰ ਲੈ ਕੇ ਜਦੋਂ ਇਹ ਦਰਿਆ ਬਿਆਸ ਪਾਰ ਕਰਨ ਲੱਗਦੇ ਆ ਤੇ ਇਹ ਨੌਜਵਾਨ ਜਿਹੜਾ ਵਾ ਇੱਥੇ ਅ, ਪਾਣੀ ਦੇ ਵਿੱਚ, ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਜਾਂਦਾ ਜਾਂ ਡੁੱਬ ਜਾਂਦਾ। ਪਿੰਡ ਵਾਸੀ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਸਰਪੰਚ ਸਾਹਿਬ ਨੇ ਇੱਥੇ ਮੌਜੂਦ ਅ, ਸਤਨਾਮ ਸਿੰਘ, ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਸਰਪੰਚ ਸਾਹਿਬ, ਕਿਸ ਤਰ੍ਹਾਂ ਘਟਨਾ ਵਾਪਰੀ ਹੈ ਜੋ ਇਹ ਨੌਜਵਾਨ ਦਾ ਪਤਾ ਲੱਗਾ ਡੁੱਬ ਚੁੱਕਾ ਹੈ?
ਸਵੇਰੇ ਨਾ ਆਪਣੇ ਰੋਜ਼ਾਨਾ ਦੀ ਤਰ੍ਹਾਂ ਆਪਣੇ ਖੇਤਾਂ 'ਤੇ ਜਾ ਰਹੇ ਸੀਗਾ, ਉਧਰ ਲੱਕੜ ਵੱਢ ਰਹੇ ਸੀਗੇ।
ਜੀ ਜੀ। ਲੱਕੜ ਦੀ ਕਟਾਈ ਸੀ?
ਹਾਂਜੀ, ਲੱਕੜ ਦੀ ਕਟਾਈ ਸੀਗਾ।
ਠੀਕ ਹੈ।
ਤੋ ਉਧਰ ਕਿਹਾ ਕਿ ਬੇੜੀ ਸੀਗਾ ਉਹਨਾਂ ਦੀ, ਉਹ ਬੇੜੀ ਨੂੰ ਪਾਰੋਂ ਲਿਆਉਣ ਜਾ ਰਹੇ ਸੀਗਾ ਤੇ ਜ਼ਿਆਦਾ ਵਹਾਅ ਹੋਣ ਕਰਕੇ ਗਿਆ ਤੇ ਅੱਗੇ ਖੱਡੇ ਸੀਗੇ ਕ੍ਰੈਸ਼ ਵਾਲੇ, ਉੱਥੋਂ ਪੁੱਟਦੇ ਆ ਆਈ ਮੀਨ ਬਜਰੀ ਬੁਜਰੀ ਵਗੈਰਾ, ਤੇ ਉਹ ਪੱਟਦੇ ਆ ਤੇ ਉਹਦੇ ਖੱਡੇ ਸੀਗੇ, ਖੱਡੇ 'ਚ ਪਿਆ ਫਿਸਲ ਕੇ ਖੱਡੇ 'ਚ ਡਿੱਗ ਕੇ ਫਿਰ ਉਹ ਉੱਠਣ ਨਹੀਂ ਹੋਇਆ।
ਹੂੰ ਹੂੰ। ਅੱਛਾ ਜੀ। ਠੀਕ ਹੈ, ਠੀਕ ਹੈ। ਉੱਠ ਨਹੀਂ ਹੋਇਆ।
ਹਾਂਜੀ।
ਤੇ ਕਰੀਬ ਕਿੰਨਾ ਕੁ ਸਮਾਂ ਹੋ ਗਿਆ ਲਾਪਤਾ ਹੋਏ ਨੂੰ?
ਕੋਈ ਨੌ ਸਾਢੇ ਨੌ ਵਜੇ ਕਰੀਬ।
ਨੌ ਸਾਢੇ ਨੌ ਵਜੇ ਦੇ ਕਰੀਬ। ਤੇ ਕੋਈ ਗੋਤਾਖੋਰਾਂ ਦੀ ਕੋਈ ਅ, ਟੀਮ ਨਾਲ ਕੋਈ ਸੰਪਰਕ ਹੋਇਆ ਹੋਵੇ?
ਹਾਂਜੀ। ਕੀਤਾ ਉਹਨਾਂ ਸਾਨੂੰ ਕੋਈ ਬੋਲਦਾ ਕਿ ਆ ਜਾਵਾਂਗੇ ਅਸੀਂ ਆ।
ਆ ਰਹੇ ਹਾਂ। ਅੱਛਾ ਅੱਛਾ।
ਹਾਂਜੀ।
ਹੋਰ ਵੀ ਆ ਪਿੰਡ ਵਾਸੀ ਨੇ ਸਾਡੇ ਨਾਲ ਜਿਹੜੇ ਇਸ ਮਾਮਲੇ ਨੂੰ ਲੈ ਕੇ ਇੱਥੇ ਅ, ਕਿਨਾਰੇ ਤੇ ਬਹਿ ਕੇ ਚਾਹੇ ਉਹ ਰਾਹਤ ਕਾਰਜਾਂ ਵਿੱਚ ਜੁਟੇ ਹੋਏ ਨੇ। ਜਿਵੇਂ ਸਾਹਮਣੇ ਦੇਖ ਸਕਦੇ ਹੋ ਕਿ ਇੱਕ ਅ, ਬੇੜੀ ਦਾ ਜੁਗਾੜ ਜਿਹੜਾ ਬਣਾਇਆ ਹੋਇਆ ਜਾਂ ਟਿਊਬਾਂ ਦੇ ਉੱਪਰ ਸਾਹਮਣੇ ਆ ਜ਼ੂਮ ਕਰਕੇ ਤਸਵੀਰਾਂ ਦੂਰੋਂ ਕੈਮਰੇ 'ਚ ਕੈਦ ਕੀਤੀਆਂ ਜਾਣ ਕਿ ਉਹ ਟਿਊਬਾਂ ਦੇ ਰਾਹੀਂ ਜਿਹੜੇ ਪਿੰਡ ਵਾਸੀ ਨੇ ਵਿਚਾਰੇ ਅ, ਆਪਣੇ ਵਿਹਾਬ ਦੇ ਉੱਤੇ ਜਿਹੜੇ ਜੱਦੋ-ਜਹਿਦ ਪਰਿਵਾਰ ਸਮੇਤ ਜਿਹੜੇ ਨੇ ਉਹ ਕਰਦੇ ਨਜ਼ਰ ਆ ਰਹੇ ਨੇ। ਸੋ ਗੱਲਬਾਤ ਕਰ ਲੈਂਦੇ ਆ। ਜਿਵੇਂ ਦੱਸਿਆ ਜਾ ਰਿਹਾ ਕਿ ਨੌ ਸਾਢੇ ਨੌ ਵਜੇ ਦਾ ਸਮਾਂ ਹੋ ਚੁੱਕਾ ਹੈ ਤੇ ਗੋਤਾਖੋਰਾਂ ਦੀ ਕੋਈ ਵੀ ਟੀਮ ਜਿਹੜੀ ਅਜੇ ਤੱਕ ਪ੍ਰੋਵਾਈਡ ਜਿਹੜੀ ਆ ਪ੍ਰਸ਼ਾਸਨ ਵੱਲੋਂ ਨਹੀਂ ਕਰਾਈ ਗਈ। ਕੀ ਤੁਹਾਨੂੰ ਲੱਗਦਾ ਨਹੀਂ ਕਿ ਜ- ਜਿਹੜਾ ਪ੍ਰਸ਼ਾਸਨ ਹੈ ਇਹਦੇ ਕੋਲ ਬੜੀ ਵੱਡੀ ਇਹ ਘਾਟ ਆ ਗੋਤਾਖੋਰਾਂ ਦੀ, ਗੋਤਾਖੋਰ ਜਿਹੜੇ ਆ ਇਹਨਾਂ ਕੋਲ ਮੌਜੂਦ ਹੋਣੇ ਚਾਹੀਦੇ ਆ ਪ੍ਰਸ਼ਾਸਨ ਕੋਲ?
ਨਹੀਂ, ਇਹ ਗੱਲ ਤਾਂ ਬਿਲਕੁਲ ਸਹੀ ਹੈ, ਕਿਉਂਕਿ ਹੁਣ ਕਿ ਸਾਡੇ ਦਰਿਆਵਾਂ ਦਾ ਕੰਢੇ ਦਾ ਏਰੀਆ ਆ ਅਤੇ ਇੱਥੇ ਕਿਤੇ ਨਾ ਕਿਤੇ ਕੋਈ ਨਾ ਕੋਈ ਅਜਿਹੀਆਂ ਖਬਰਾਂ ਆਉਣ ਵਾਲੇ ਦਿਨਾਂ 'ਚ ਸੁਣਨ ਨੂੰ ਮਿਲਦੀਆਂ ਰਹਿੰਦੀਆਂ, ਜਦੋਂ ਬਰਸਾਤੀ ਦਿਨ ਹੁੰਦੇ ਆ, ਕਿ ਕਿਤੇ ਗੁੱਜਰਾਂ ਦੇ ਜਾਂ ਕਿਸੇ ਹੋਰ ਪਰਿਵਾਰਾਂ ਦੇ ਜਾਨੀ ਮਾਲੀ ਨੁਕਸਾਨ ਹੁੰਦਾ ਰਹਿੰਦਾ।
ਜੀ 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 ਜੀ
ਸੋ ਇਸ ਲਈ ਇਹਨਾਂ ਦਰਿਆਵਾਂ ਦੇ ਨੇੜੇ ਕੋਈ ਨਾ ਕੋਈ ਐਸਾ ਸਟਾਫ ਬਣਾ ਕੇ ਜਾਂ ਜਿਨ੍ਹਾਂ ਵਿੱਚ ਗੋਤਾਖੋਰਾਂ ਦੀ ਟੀਮ ਰਹੇ ਜਾਂ ਕੋਈ ਹੋਰ ਐਮਰਜੈਂਸੀ ਅਲਰਟ ਨੰਬਰ ਜਾਰੀ ਕੀਤੇ ਜਾਣ ਪਿੰਡਾਂ ਨੂੰ ਕਿ ਕੋਈ ਇਹੋ ਜਿਹੀ ਘਟਨਾ ਵਾਪਰੀ ਹੈ ਅਤੇ ਉਹਨਾਂ ਨੂੰ ਸੰਪਰਕ ਕੀਤਾ ਜਾ ਸਕੇ, ਤੁਰੰਤ ਹਾਦਸੇ ਵਾਲੀ ਜਗ੍ਹਾ 'ਤੇ ਪਹੁੰਚੇ ਜਾਣ।
ਜੀ ਠੀਕ ਹੈ। ਵੈਸੇ ਸਾਡੀ ਜਾਣਕਾਰੀ ਅਨੁਸਾਰ ਜੋ ਸੰਬੰਧਿਤ ਥਾਣਾ ਮੁਖੀ ਨੇ ਦੀਪਿਕਾ ਮੈਡਮ, ਉਹਨਾਂ ਵੱਲੋਂ ਜੱਦੋ-ਜਹਿਦ ਕੀਤੀ ਗਈ ਹੈ, ਯਤਨ ਕੀਤਾ ਗਿਆ, ਚਾਹੇ ਉਹ ਧਾਰੀਵਾਲ ਸਾਈਡ ਤੇ ਗੋਤਾਖੋਰ ਹੋਣ, ਚਾਹੇ ਜ਼ਿਲ੍ਹਾ ਹੁਸ਼ਿਆਰਪੁਰ 'ਚ ਬਾਬਾ ਦੀਪ ਸਿੰਘ ਸੰਸਥਾ ਦੱਸੀ ਜਾਂਦੀ ਹੈ।
ਹਾਂਜੀ,
ਪਰ ਤੁਹਾਨੂੰ ਪਤਾ ਕਿ ਇੰਨੀ ਦੂਰੋਂ ਜਦੋਂ ਕਿਸੇ ਨੇ ਆਉਣਾ ਹੋਏ ਤਾਂ ਸਮਾਂ ਲੱਗ ਜਾਂਦਾ, ਉਦੋਂ ਤੱਕ ਜਿਹੜਾ ਸਮਾਂ ਹੁੰਦਾ ਵਾ ਉਹ ਹੱਥੋਂ ਨਿਕਲ ਜਾਂਦਾ।
ਹਾਂ, ਮੌਕੇ ਮੌਕੇ 'ਤੇ ਪਹੁੰਚਿਆ ਨਹੀਂ ਜਾ ਸਕਦਾ। ਬਿਲਕੁਲ ਬਿਲਕੁਲ।
ਕੀ ਲੱਗਦਾ ਨਹੀਂ ਕਿ ਪ੍ਰਸ਼ਾਸਨ ਨੂੰ ਜਾਂ ਸਰਕਾਰਾਂ ਨੂੰ ਇਹਦੀ ਭਰਤੀ ਖੋਲ੍ਹਣੀ ਚਾਹੀਦੀ ਆ ਗੋਤਾਖੋਰਾਂ ਦੀ, ਕਿ ਜਿਹੜੇ ਟ੍ਰੇਨਡ ਨੌਜਵਾਨ ਨੇ, ਇੰਨੀ ਬੇਰੁਜ਼ਗਾਰੀ ਆ ਤੇ ਇਹਦੀ ਬਹੁਤ ਅਹਿਮ ਲੋੜ ਹੈ?
ਇਹ ਤਾਂ ਗੱਲ ਬਿਲਕੁਲ ਸਹੀ ਹੈ ਕਿ ਸਰਕਾਰ ਔਰ ਪ੍ਰਸ਼ਾਸਨ ਨੂੰ ਇਹਨਾਂ ਚੀਜ਼ਾਂ ਬਾਰੇ ਵੀ ਸੋਚਣਾ ਚਾਹੀਦਾ। ਪਹਿਲਾਂ ਨਹਿਰੀ ਵਿਭਾਗ ਹੀ, ਜਿਹਦਾ ਹੁਣ ਹੌਲੀ ਹੌਲੀ ਪ੍ਰਾਈਵੇਟਕਰਨ ਕਰ ਦਿੱਤਾ ਗਿਆ।
ਹਾਂਜੀ। ਜੀ ਜੀ ਜੀ
ਜਦੋਂ ਪਹਿਲਾਂ ਨਹਿਰੀ ਵਿਭਾਗ ਹੁੰਦਾ ਜਾਂ ਜੰਗਲਾਤ ਵਿਭਾਗ, ਤੇ ਇੱਥੇ ਬਕਾਇਦਾ ਰੈਸਟ ਹਾਊਸ ਬਣਿਆ ਅਤੇ ਉਹਨਾਂ 'ਚ ਬੰਦੇ ਰੱਖੇ ਜਾਂਦੇ ਹੁੰਦੇ ਜਿਨ੍ਹਾਂ ਦਾ ਕੰਮ ਹੀ ਤੁਸੀਂ ਦਾ ਦੇਖ ਰੇਖ ਕਰਨਾ, ਨਹਿਰਾਂ ਦੇ ਕੰਢਿਆਂ ਦੀ ਦੇਖ ਰੇਖ ਕਰਨਾ ਔਰ ਉਹਦੀ ਮੁਰੰਮਤ ਵਗੈਰਾ ਕਰਨਾ, ਅਤੇ ਕੋਈ ਹਾਦਸਾ ਵਾਪਰਦਾ ਤਾਂ ਉਹਨਾਂ ਨਾਲ ਸੰਪਰਕ ਕਰਦੇ ਪਿੰਡਾਂ ਵਾਲੇ।
ਜੀ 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 ਹਾਂਜੀ।
ਅੱਜ ਕੱਲ੍ਹ ਉਹ ਖਤਮ ਕਰ ਦਿੱਤਾ ਗਿਆ।
ਠੀਕ ਹੈ।
ਮੈਂ ਚਾਹੁੰਦਾ ਕਿ ਉਹਨਾਂ ਜਿਹੜੇ ਰੈਸਟ ਹਾਊਸ ਸੀ, ਉਹਨਾਂ 'ਚ ਕਮ ਸੇ ਕਮ ਇੱਕ ਟੀਮਾਂ ਰੱਖੀਆਂ ਜਾਣ ਜਿਨ੍ਹਾਂ ਦਾ ਔਨ that ਜਿੱਦਾਂ ਬਰਸਾਤੀ ਸੀਜ਼ਨਾਂ 'ਚ ਜਾਂ ਜਦੋਂ ਦਰਿਆ ਦੇ ਪਾਣੀ ਦਾ ਵਾਧਾ ਹੁੰਦਾ, ਉਹਨਾਂ ਦਿਨਾਂ 'ਚ ਤਾਂ ਸਪੈਸ਼ਲੀ ਉੱਥੇ ਰਹਿਣ, ਉਹਨਾਂ ਨੂੰ ਚੱਲ ਚੱਲ ਜੋ ਵੀ ਉਹਨਾਂ ਦੀ ਜਾਂ ਆਮਦਨੀ ਆ ਜਾਂ ਉਹਦੇ ਹਿਸਾਬ ਨਾਲ ਉਹਨਾਂ ਨੂੰ ਪੇਮੈਂਟ ਵੀ ਦਿੱਤੀ ਜਾਵੇ, ਤਾਂ ਜੋ ਇਹੋ ਜਿਹੀ ਘਟਨਾ ਤੋਂ ਬਚਿਆ ਜਾ ਸਕੇ।
ਹਾਂਜੀ। ਠੀਕ ਹੈ। ਹਾਂਜੀ। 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 ਠੀਕ ਹੈ। ਠੀਕ ਹੈ। ਜਿਵੇਂ ਪਿੱਛੇ ਛੀਨਾ ਬੇਟ ਦੇ ਨਾਲ ਸੰਬੰਧਿਤ ਇੱਕ ਲੜਕੀ ਧਾਰੀਵਾਲ ਦੀ ਨਹਿਰ 'ਚ ਡੁੱਬ ਜਾਂਦੀ ਆ ਬੱਬੇ ਵਾਲੀ ਪੁਲ ਤੋਂ ਅੱਗੇ ਜਾ ਕੇ, ਤੇ ਉਹ ਵੀ ਜਿਹੜੇ ਗੋਤਾਖੋਰ ਟੀਮ ਸੀ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਆਉਂਦੀ ਆ ਬਾਬਾ ਦੀਪ ਸਿੰਘ ਸੰਸਥਾ ਵਾਲੇ, ਤੇ ਕਰੀਬ ਚਾਰ ਤੋਂ ਪੰਜ ਘੰਟੇ ਲੱਗ ਜਾਂਦੇ ਆ, ਪਰ ਉਦੋਂ ਤੱਕ ਜਿਹੜੀ ਆ ਉਹਦੀ ਜਾਨ ਜਾ ਚੁੱਕੀ ਹੁੰਦੀ ਆ।
ਜਾਣ ਜਾ ਚੁੱਕੀ।
ਤੇ ਜੇਕਰ ਪ੍ਰਸ਼ਾਸਨ ਦੇ ਕੋਲ ਹੋਵੇ ਤਾਂ ਕੋਈ ਨਾ ਕੋਈ ਉਮੀਦ ਲੋਕਾਂ ਨੂੰ ਹੋਵੇ ਵੀ ਸ਼ਾਇਦ ਕਿਸੇ ਦੀ ਜਾਨ ਬਚ ਸਕਦੀ ਆ।
ਬਿਲਕੁਲ ਬਿਲਕੁਲ, ਅਜਿਹਾ ਤਾਂ ਹੁਣ ਅਸੀਂ ਪ੍ਰਸ਼ਾਸਨ ਕੋਲ ਮੰਗ ਹੀ ਕਰ ਸਕਦੇ ਹਾਂ। ਫਿਲਹਾਲ ਹੁਣ ਇੱਥੇ ਤਾਂ ਜਾਣ ਹਜੇ ਤੱਕ ਤਾਂ ਦਿਖਾਈ ਨਹੀਂ ਦਿੱਤੀ, ਲਾਸ਼ ਵੀ ਨਹੀਂ ਮਿਲੀ, ਕਿਉਂਕਿ ਸਵੇਰ ਦਾ ਉਹ ਇਹ ਹਾਦਸਾ ਵਾਪਰਿਆ ਅਤੇ ਹਜੇ ਤੱਕ ਲਾਸ਼ ਨਹੀਂ ਮਿਲੀ।
ਠੀਕ ਹੈ ਜੀ।
ਪੂਰੇ ਜੱਦੋ ਜਹਿਦ ਕਰ ਰਹੇ ਪਿੰਡ ਵਾਲੇ ਲੋਕ ਅਤੇ ਦੂਰ ਪੱਤਣ ਤੱਕ ਲੋਕਾਂ ਨੇ ਫੇਰਾ ਮਾਰ ਲਿਆ ਵੀ ਸ਼ਾਇਦ ਲਾਸ਼ ਤੈਰ ਕੇ ਕਿਤੇ ਬੰਨੇ।
ਠੀਕ ਹੈ।
ਫਿਲਹਾਲ ਹੁਣ ਜੱਦੋ ਜਹਿਦ ਜਾਰੀ ਹੈ ਅਤੇ ਪਰ ਗੋਤਾਖੋਰਾਂ ਨਾਲ ਸੰਪਰਕ ਕੀਤਾ ਗਿਆ, ਪਰ ਕੋਈ ਅਜੇ ਤੱਕ ਪਹੁੰਚਿਆ ਨਹੀਂ ਹੈ, ਕਿਉਂਕਿ ਜੇ ਮੌਕੇ 'ਤੇ ਕੋਈ ਲਾਗੇ ਟੀਮ ਹੋਵੇ ਤਾਂ ਹੈਲਪ ਕੀਤੀ ਜਾ ਸਕੇ, ਕਿਸੇ ਦੀ ਜਾਨ ਬਚ ਸਕਦੀ ਹੈ।
ਪਹੁੰਚੇ ਨਹੀਂ। ਕਿੰਨੀ ਉਮਰ ਸੀ ਇਹਦੀ ਮਨਦੀਪ ਸਿੰਘ ਦੀ?
ਇਹਦੀ ਤੀਹ ਪੈਂਤੀ ਪਲੱਸ ਉਮਰ ਹੈ।
ਤੀਹ ਪੈਂਤੀ ਪਲੱਸ। ਬੱਚੇ ਕਿੰਨੇ ਸੀ ਇਹਨਾਂ ਦੇ?
ਇੱਕ ਬੇਟੀ ਹੈ।
ਇੱਕ ਬੇਟੀ ਸੀ।
ਹਾਂਜੀ, ਬਹੁਤ ਮੰਦਭਾਗੀ ਬਹੁਤ।
ਠੀਕ ਹੈ। ਮੰਦਭਾਗੀ ਘਟਨਾ ਹੈ। ਚਲੋ।
ਉਹ ਲੱਕੜ ਵੱਢਣ ਗਏ ਉਹ, ਤੂੰ ਕਿਉਂ ਜਾਣਾ ਸੀ? ਤੇ ਮੈਨੂੰ ਸਵੇਰੇ ਮੇਰੇ ਨਾਲ ਗੱਲ ਕੀਤੀ, ਕਹਿੰਦਾ ਡੈਡੀ ਕੀ ਭਾਅ ਲੱਗੇ ਨੇ ਬੂਟੇ? ਮੈਂ ਕਿਹਾ ਆਹ ਭਾਅ ਲੱਗੇ ਨੇ। ਕਹਿੰਦਾ ਚਲੋ ਬੂਟੇ ਸੁੱਕਦੇ ਹਨ ਤੇ ਚੰਗਾ ਰੇਟ ਬਣ ਗਿਆ। ਤੇ ਮੈਂ ਇਸੇ ਮਰ ਗਿਆ। ਮੈਂ ਉੱਥੋਂ ਆੜਤੀ ਮੈਨੂੰ ਗੱਡੀ ਲੈ ਗਿਆ, ਆ ਗਿਆ ਮੇਰਾ ਆੜਤੀ, ਟਰੈਕਟਰ ਟਰਾਲੀ ਵੀ ਉਹਨੇ ਉੱਥੇ ਰੱਖ ਦਿੱਤਾ। ਕਹਿੰਦਾ ਤੂੰ ਮੇਰੇ ਨਾਲ ਬਹੁ, ਮੈਂ ਚੱਲਣਾ। ਤੇ ਦੋ ਘੰਟੇ ਫਿਰ ਤੁਰ ਗਿਆ, ਉਹ ਵੀ ਤੁਰ ਗਿਆ ਵਿਚਾਰਾ। ਪਰ ਇਹਦਾ ਛੇ ਫੁੱਟ ਦਾ ਪੁੱਤ ਨਹੀਂ ਲੱਭਣਾ, ਪੁੱਤ ਨਹੀਂ ਲੱਭਣਾ। ਉਹ ਕਾਕਾ ਤੈਨੂੰ ਮੈਂ ਆਵਾਜ਼ਾਂ ਮਾਰਿਆ ਦਰਿਆ ਕੰਢੇ। ਮੈਂ ਕਿਹਾ ਮੇਰਾ ਜਵਾਈ ਮਰ ਗਿਆ, ਮੈਂ ਤੇ ਡੇਢ ਮਹੀਨਾ ਆਇਆ ਉਹ ਤੇ ਮੈਂ ਉਹ ਨਹੀਂ ਸੋ ਦੁੱਖ ਝੱਲਣ ਡਿਆ। ਇਹ ਮੌਕਾ ਦਾ ਨਵਾਂ ਪੈੜਾ ਪੈ ਗਿਆ, ਬੜਾ ਮੈਂ ਦੁਖੀ। ਤੇ ਉਹਨੇ ਖਾਇਆ ਵੀ ਉਹਨੂੰ ਆਖਿਆ ਮਰਿਆ ਦੇ ਦੇ, ਵੀ ਨੀ ਦੇਣ ਡਿਆ ਹੁਣ। ਇਹਨੂੰ ਵੀ ਆਖਿਆ ਦੇ ਦੇ ਤੂੰ, ਤੂੰ ਕੀ ਕਰਨਾ ਇਹਨੂੰ ਰੱਖ ਕੇ ਹੁਣ, ਦੇ ਦੇ ਮੈਨੂੰ, ਮੇਰੀ ਮਾਨ ਤਾਂ ਮੈਂ ਵੇਖ ਲਾ ਰੱਜ ਗਿਆ ਆਪਣੇ ਪੁੱਤ ਦੇ ਦਰਸ਼ਨ ਕਰਾਂ ਕਿਉਂ ਕੀ ਤੇਰੇ ਨਾਲ ਬੀਤਿਆ ਓਏ। ਉਹ ਮੈਂ ਕੀ ਕਰਾਂਗਾ ਹੁਣ ਕਾਕਾ, ਉਹ ਮੇਰੇ ਕਿਸੇ ਡੋਰੀ ਨਹੀਂ ਮੇਰੀ ਫੜਨੀ ਹੁਣ ਇੱਥੇ, ਤੂੰ ਹੋਇਆ ਮੇਰੇ ਕੋਲ ਜੇਚੀਆਂ 'ਚ। ਉਹ ਮੈਂ ਤੈਨੂੰ ਵੇਖ ਵੇਖ ਜਿਉਂਦਾ, ਭਾਵੇਂ ਤੂੰ ਮੰਦਾ ਭਾਵੇਂ ਚੰਗਾ ਹੈ, ਮੈਂ ਗਾਲਾਂ ਵੀ ਕਰਦਾ ਤੈਨੂੰ। ਉਹ ਮੇਰਾ ਕੁਝ ਨਹੀਂ ਰਿਹਾ, ਲੱਕ ਟੁੱਟ ਗਿਆ ਲੋਕੋ, ਮੇਰਾ ਕਾਕਾ ਦੇ ਦੋ ਲੱਭ ਕੇ। ਮੈਂ ਕਿੱਥੋਂ ਲੱਭਾਂਗਾ ਹੁਣ ਮੇਰਾ ਪੁੱਤ ਸ਼ੇਰ ਜਿੱਡਾ ਵਾ, ਮੈਂ ਵੇਖ ਕੇ ਜਰ ਨਹੀਂ ਸਕਦਾ ਤੈਨੂੰ। ਹਾਏ ਓ ਮੇਰੇ ਰੱਬਾ, ਉਹ ਪਾਣੀ ਪੂਣੀ ਬਾਗਰੂ ਜੀ ਬੰਦ ਕਰਾ ਦੋ ਕਿਤੇ।
ਦੇ ਨੇ ਜਿਵੇਂ ਪੁਰਾਣਾ ਸ਼ਾਲਾ ਥਾਣਾ ਦੀ ਹਦੂਦ ਦੇ ਵਿੱਚ ਜਿਹੜਾ ਵਾ ਲੰਬਾ ਚੌੜਾ ਦਰਿਆਈ ਖੇਤਰ ਪੈਂਦਾ ਤੇ ਇਸ ਤਰ੍ਹਾਂ ਦੇ ਮੈਡਮ ਕਈ ਹਾਦਸੇ ਜਿਹੜੇ ਵਾਪਰਦੇ ਰਹਿੰਦੇ ਨੇ, ਤੇ ਅੱਜ ਦੇ ਹਾਦਸੇ ਨੂੰ ਲੈ ਕੇ ਕੀ ਤੁਹਾਡੇ ਵੱਲੋਂ ਕੋਈ ਚਾਰਾਜੋਈ ਕੀਤੀ ਜਾ ਰਹੀ ਹੈ?
ਹਾਂਜੀ, ਜਿਸ ਤਰ੍ਹਾਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਤੇ ਅਸੀਂ ਮੌਕੇ 'ਤੇ ਆਏ ਹਾਂ ਤੇ ਗੋਤਾਖੋਰ ਨੂੰ ਵੀ ਅਸੀਂ ਇਨਫੋਰਮ ਕਰਤਾ ਹੈ, ਉਹ ਵੀ ਪੁੱਜਣ ਵਾਲੇ ਹੀ ਹੈ।
ਠੀਕ ਹੈ ਜੀ, ਠੀਕ।
ਹਾਂਜੀ।
ਕੀ ਲੱਗਦਾ ਨਹੀਂ ਤੁਹਾਨੂੰ ਜਿਵੇਂ ਪਿੰਡ ਵਾਸੀਆਂ ਦਾ ਵੀ ਕਿਤੇ ਨਾ ਕਿਤੇ ਇਹ ਸਵਾਲ ਤਾਂ ਖੜੇ ਹੁੰਦੇ ਨੇ, ਜਿਵੇਂ ਪਿੱਛੇ ਧਾਰੀਵਾਲ ਦੀ ਨਹਿਰ 'ਚ ਲੜਕੀ ਡੁੱਬ ਗਈ ਸੀ, ਚਾਰ ਪੰਜ ਘੰਟੇ ਬਾਅਦ ਹੁਸ਼ਿਆਰਪੁਰ ਤੋਂ ਟੀਮ ਆਉਂਦੀ ਹੈ ਬਾਬਾ ਦੀਪ ਸਿੰਘ ਸੰਸਥਾ ਦੀ, ਇੱਥੇ ਵੀ ਨੌ ਸਾਢੇ ਨੌ ਦੀ ਇਹ ਘਟਨਾ ਵਾਪਰ ਚੁੱਕੀ ਹੈ ਤੇ ਅਜੇ ਤੱਕ ਕੋਈ ਪੁੱਜਿਆ ਨਹੀਂ।
ਹਾਂਜੀ।
ਤੇ ਕੀ ਸਰਕਾਰਾਂ ਨੂੰ ਚਾਹੀਦਾ ਨਹੀਂ ਕਿ ਸਪੈਸ਼ਲ ਭਰਤੀ ਜਿਹੜੀ ਆਪਣੇ ਡਿਪਾਰਟਮੈਂਟ 'ਚ, ਚਾਹੇ ਪੁਲਿਸ ਡਿਪਾਰਟਮੈਂਟ 'ਚ, ਜਾਂ ਕੋਈ ਵੱਖਰੀ ਲੈ ਕੇ ਭਰਤੀ ਗੋਤਾਖੋਰਾਂ ਦੀ ਖੋਲ੍ਹੀ ਜਾਏ?
ਨਹੀਂ, ਬਿਲਕੁਲ ਤੁਹਾਡੀ ਗੱਲ ਸਹੀ ਹੈ, ਹੋਣਾ ਚਾਹੀਦਾ ਐਸੇ, ਪਰ ਜੇ ਹੁਣ ਨਹੀਂ ਹੈ ਤਾਂ ਫਿਰ ਸਾਨੂੰ ਕੁਛ ਨਾ ਕੁਛ ਕਰਨੇ ਪੈਂਦਾ।
ਹਾਂਜੀ, ਕਰਨੇ ਪੈਂਦਾ। ਹਾਂਜੀ ਹਾਂਜੀ।
ਹਾਂਜੀ।
ਜਿਵੇਂ ਐਸ ਐਚ ਓ ਪੁਰਾਣਾ ਸ਼ਾਲਾ ਨੇ ਦੱਸਿਆ ਕਿ ਉਹਨਾਂ ਵੱਲੋਂ ਵੀ ਜਦੋਜਹਿਦ ਜਿਹੜੀ ਜਾਰੀ ਆ, ਜਿਹੜੇ ਗੋਤਾਖੋਰ ਨੇ ਉਹਨਾਂ ਦੇ ਨਾਲ ਲਗਾਤਾਰ ਪਿੰਡ ਵਾਸੀਆਂ ਵੱਲੋਂ ਜਾਂ ਪੁਲਿਸ ਵੱਲੋਂ ਜਿਹੜਾ ਵਾ ਉਹ ਰਾਬਤਾ ਜਿਹੜਾ ਵਾ ਉਹ ਸਾਧਿਆ ਜਾ ਰਿਹਾ। ਸੋ ਜਿਵੇਂ ਪਾਰ ਜਾਣ ਦੇ ਦੌਰਾਨ ਦੱਸਿਆ ਜਾ ਰਿਹਾ ਕਿ ਜੋ ਲੇਬਰ ਜਾਣੀ ਸੀ, ਜਿਵੇਂ ਇਹ ਘਟਨਾ ਵਾਪਰਦੀ ਹੈ ਤੇ ਇਹ ਨੌਜਵਾਨ ਨਾਲ ਸੀ, ਕਿ ਤੁਸੀਂ ਖੁਦ ਸਾਰਾ ਕੁਝ ਅੱਖੀ ਵੇਖੀ ਹੈ ਘਟਨਾ, ਕਿਵੇਂ ਹੋਇਆ ਇਹ?
ਹਾਂਜੀ। ਅਸੀਂ ਜਾ ਰਹੇ ਪਾਰ ਨੂੰ।
ਹਾਂਜੀ,
ਜਾ ਰਹੇ, ਮੁੜ ਕੇ ਥੋੜ੍ਹੇ ਜਿਹੇ ਦਰਿਆ ਰਹਿ ਗਿਆ ਅਤੇ ਪਾਣੀ ਗਾੜੀ ਜ਼ਿਆਦਾ ਆ ਗਿਆ।
ਅੱਛਾ, ਠੀਕ ਹੈ।
ਹਾਂਜੀ।
ਪਾਰ ਵਿੱਚੋਂ ਤਾਂ ਪੈਦਲ ਜਾ ਰਹੇ ਸੀ?
ਹਾਂਜੀ।
ਆ ਦੱਸਿਆ ਜਾ ਰਿਹਾ ਕੋਈ ਬੇੜੀ ਲੈਣ ਜਾ ਰਿਹਾ ਸੀ ਇਹ।
ਹਾਂਜੀ।
ਤੇ ਉਸ ਦੌਰਾਨ ਫਿਰ ਕੀ ਪਾਣੀ ਦਾ ਵਹਾਅ ਪਿੱਛੋਂ ਵਧਿਆ ਜਾਂ ਵੈਸੇ ਡੂੰਘਾ ਸੀ ਉੱਥੇ?
ਵੈਸੇ ਡੂੰਘਾ ਸੀ।
ਠੀਕ ਹੈ।
ਹਾਂਜੀ।
ਫਿਰ ਕੋਈ ਯਤਨ ਵਗੈਰਾ, ਜਿੱਦਾਂ ਕੰਢੇ ਤੇ ਖੜੇ ਤੁਸੀਂ ਕੋਈ ਅ, ਅ, ਕੋਸ਼ਿਸ਼ ਕੀਤੀ ਕੋਈ ਪਰਨਾ ਵਗੈਰਾ ਸੁੱਟਣ ਦੀ ਜਾਂ ਕਿਵੇਂ?
ਹਾਂ, ਨਾ ਨਾ, ਮੈਂ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਪਰ ਉਹ ਉਹਨੇ ਮੈਨੂੰ ਡੋਬਣ ਦੀ ਕੋਸ਼ਿਸ਼ ਕੀਤੀ।
ਅੱਛਾ ਅੱਛਾ।
ਬਿਲਕੁਲ ਅਣਭਿੱਤ ਸੀ, ਜਿਹਦੇ ਮਾੜਾ ਮਾੜਾ ਤਾਰੂ ਹੁੰਦਾ ਫਿਰ ਤੈਨੂੰ ਮੈਂ ਬਚਾ ਦੇਣਾ ਸੀ।
ਠੀਕ ਹੈ, ਠੀਕ ਹੈ, ਠੀਕ ਹੈ,
ਹਾਂਜੀ। ਦੋ ਤਿੰਨ ਵਾਰ ਫੜਨ ਨੂੰ ਹੁਣ ਮੈਂ ਪਿਆ, ਉਹਨੂੰ ਮੈਨੂੰ ਡੋਬਣ ਨੂੰ ਪੈ ਗਿਆ, ਮੇਰੇ ਤੇ ਚੜ੍ਹਦਾ ਸੀ, ਮੇਰੇ ਤੋਂ ਮੇਰਾ ਮੇਰੇ ਤੋਂ ਵੱਧ ਕੇ ਵਜੂਦ ਹੋਦਾ ਸੀ, ਪਰ ਨਹੀਂ, ਫਿਰ ਮੇਰੇ ਵੱਸੋਂ ਬਾਹਰ ਹੋ ਗਿਆ।
ਠੀਕ ਹੈ, ਠੀਕ ਹੈ। ਹਾਂ, ਸੋ ਪੀੜਤ ਪਰਿਵਾਰ ਵੀ ਇੱਥੇ ਮੌਜੂਦ ਆ, ਪਰ ਅਸੀਂ ਸਮਝਦੇ ਹਾਂ ਕਿ ਉਹ ਗੱਲ ਕਰਨ ਦੀ ਸੂਰਤ ਦੇ ਵਿੱਚ ਜਿਹੜੇ ਨੇ ਉਹ ਨਹੀਂ ਲੱਗ ਰਹੇ, ਕਿਉਂਕਿ ਪਰਿਵਾਰ ਜਦੋਂ ਅਜਿਹੀ ਕੋਈ ਘਟਨਾ ਵਾਪਰ ਜਾਂਦੀ ਹੈ, ਭਾਣਾ ਵਾਪਰ ਜਾਂਦਾ, ਤੇ ਉਹ ਡੂੰਘੇ ਸਦਮੇ ਦੇ ਵਿੱਚ ਹੁੰਦਾ, ਤੇ ਅਜਿਹੇ ਸਮਿਆਂ ਦੇ ਉੱਪਰ ਜਿਹੜੀ ਉਹਨਾਂ ਨਾਲ ਗੱਲਬਾਤ ਕਰਨੀ ਉਹ ਤੋਂ ਵੀ ਜਿਹੜਾ ਵਾ ਆ ਮੀਡੀਆ ਨੂੰ ਸੰਕੋਚ ਕਰਨਾ ਪੈਂਦਾ।
ਹਾਂਜੀ।
ਸੋ ਤੁਹਾਨੂੰ ਦੱਸ ਦਈਏ ਕਿ ਜਿਵੇਂ ਪਿੰਡ ਵਾਸੀ ਜਿਹੜੇ ਨੇ ਇਹ ਬੇਵਸ ਨਜ਼ਰ ਆ ਰਹੇ ਨੇ। ਇੱਧਰ ਕਹਿੰਦੇ ਜਿਹੜੀ ਅੱਗ ਤੇ ਪਾਣੀ ਇਹਦੇ ਅੱਗੇ ਕਿਸੇ ਦੀ ਕੋਈ ਪੇਸ਼ ਨਹੀਂ ਜਾਂਦੀ। ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਲੰਬਾ ਚੌੜਾ ਜੋ ਖੇਤਰ ਆ, ਦਰਿਆ ਬਿਆਸ ਦੇ ਕੰਢੇ ਜਿਹੜੇ ਲੋਕ ਪਿੰਡ ਵਾਸੀ ਨੇ, ਇਲਾਕਾ ਵਾਸੀ ਨੇ ਜਾਂ ਪੁਲਿਸ ਪ੍ਰਸ਼ਾਸਨ ਆ, ਉਹ ਖੜੀ ਨਜ਼ਰ ਆ ਰਹੀ ਹੈ। ਬੇਸ਼ੱਕ ਪਰਿਵਾਰ ਦੇ ਨਾਲ ਵੀ ਕਿਤੇ ਨਾ ਕਿਤੇ ਪਰਿਵਾਰ ਨੂੰ ਹੌਸਲਾ ਦਿੰਦੇ ਨਜ਼ਰ ਆਏ ਨੇ। ਸਾਹਮਣੇ ਉਹਨਾਂ ਦੇ ਪਿਤਾ ਜੀ ਜਿਹੜੇ ਨੇ ਉਹ ਵੀ ਬੈਠੇ ਨੇ, ਉਹ ਵਿਚਾਰੇ ਹੁਬਕੀ ਹੁਬਕੀ ਜਿਹੜੇ ਨੇ ਭਰੇ ਮਨ ਦੇ ਨਾਲ ਰੋਂਦੇ ਨਜ਼ਰ ਆ ਰਹੇ ਨੇ। ਪਰ ਪਿੰਡ ਵਾਸੀ ਬੇਸ਼ੱਕ ਜਿਹੜੇ ਨੇ ਉਹ ਬੇਵੱਸ ਨੇ, ਗੋਤਾਖੋਰਾਂ ਦੀ ਉਡੀਕ ਕੀਤੀ ਜਾ ਰਹੀ ਹੈ, ਪਰ ਨਿਰਲੇਪ ਟੀਵੀ ਵੱਲੋਂ ਇਲਾਕੇ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜੋ ਇਹ ਨੌਜਵਾਨ ਹੈ ਇਹ ਲਾਪਤਾ ਹੋਇਆ ਮਨਦੀਪ ਸਿੰਘ ਜਾਂ ਪਾਣੀ ਦੇ ਵਿੱਚ ਤੇਜ਼ ਵਹਾਅ ਦੇ ਵਿੱਚ ਡੁੱਬ ਜਿਹੜਾ ਵਾ ਉਹ ਡੁੱਬ ਚੁੱਕਾ। ਜਿਵੇਂ ਦਰਿਆ ਖੇਤਰ ਦੇ ਨਾਲ ਵੱਖੋ ਵੱਖ ਪਿੰਡ ਲੱਗਦੇ ਨੇ, ਚਾਹੇ ਉਹ ਦਲੇਲਪੁਰ ਹੋਵੇ, ਚਾਹੇ ਜਗਤਪੁਰ ਹੋਵੇ, ਚਾਹੇ ਦੋਵਾਲ ਹੋਵੇ, ਕਿਸ਼ਨਪੁਰ ਹੋਵੇ, ਧਾਵਾ ਹੋਵੇ, ਦੂਰ ਤੱਕ ਇਲਾਕੇ ਦੇ ਲੋਕਾਂ ਨੂੰ ਅਪੀਲ ਹੈ ਕਿ ਜਿਹੜੇ ਜਿਹੜੇ ਵੀ ਪਿੰਡਾਂ ਦੇ ਲੋਕ ਜਿਹੜੇ ਨੇ ਦਰਿਆ ਦੀ ਹਦੂਦ ਦੇ ਨਾਲ ਜਿਨ੍ਹਾਂ ਦੇ ਖੇਤ ਲੱਗਦੇ ਨੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਸ਼ਾਮ ਤੱਕ ਜਾਂ ਕੱਲ੍ਹ ਸ਼ਾਮ ਤੱਕ, ਇਹ ਸਾਰਾ ਕੁਝ ਸਮੇਂ ਦੀ ਗਰਭ ਦੇ ਵਿੱਚ ਹੈ ਕਿ ਜੋ ਲਾਪਤਾ ਪਾਣੀ ਦੇ ਵਿੱਚ ਹੋਇਆ ਮਨਦੀਪ ਹੈ ਉਹਦੀ ਭਾਲ ਕਦੋਂ ਹੋਣੀ ਹੈ। ਸੋ ਉਹਨਾਂ ਲੋਕਾਂ ਨੂੰ ਅਪੀਲ ਹੈ ਜੋ ਦਰਿਆ ਦੇ ਕੰਢੇ ਦੇ ਨਾਲ ਸੰਬੰਧਿਤ ਨੇ, ਜੇ ਕਿਤੇ ਨਾ ਕਿਤੇ ਜਿਹੜਾ ਮਨਦੀਪ ਹੈ ਉਹਦੀ ਡੈੱਡ ਬੋਡੀ ਜਿੰਦਾ ਜਾਂ ਉਹ ਮੋਇਆ ਹੋਇਆ ਕਿਤੇ ਵੀ ਨਜ਼ਰ ਆਵੇ ਤੇ ਉਹਦੇ ਉੱਪਰ ਜਿਹੜੀ ਆ ਉਹ ਤਿਰਛੀ ਨਜ਼ਰ ਰੱਖੀ ਜਾਵੇ, ਤਾਂ ਕਿ ਜੋ ਪੀੜਤ ਪਰਿਵਾਰ ਆ, ਪੀੜਤ ਪਰਿਵਾਰ ਤੱਕ ਘੱਟੋ ਘੱਟ ਜਿਹੜੀ ਆ ਉਹਦੀ ਮਨਦੀਪ ਦੀ ਜਿਹੜੀ ਆ ਮ੍ਰਿਤਕ ਦੀ ਉਹਦੀ ਡੈੱਡ ਬੋਡੀ ਜਿਹੜੀ ਆ ਪੁੱਜ ਸਕੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਆਈਪੀ ਸਿੰਘ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur।